ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਇੱਕ ਸ਼ੇਅਰ ਸੁਣਾਉਂਦੇ ਹਾਂ। ਕਹਿੰਦੇ, मज़हब तो माँ की कोख में ही मिल गया मुझे, मज़हब तो माँ की कोख में ही मिल गया मुझे, आंखें अभी खुली नहीं थी जात मिल गई। ਸਮਝ ਗਏ ਤੁਸੀਂ? ਕੀ ਹੈ ਸਾਡੇ ਹੱਥ ਵੱਸ, ਕਿਸ ਚੀਜ਼ ਦਾ ਮਾਣ ਹੈ ਤੇ ਕਿਸ ਚੀਜ਼ ਦੀ ਨਮੋਸ਼ੀ ਜਾਂ ਪਰੇਸ਼ਾਨੀ ਹੈ, ਕਿਉਂ ਹੋਣੀ ਚਾਹੀਦੀ ਹੈ? ਪੁੱਛਿਆ ਸੀ ਕਿਸੇ ਨੇ ਜਨਮ ਦੇਣ ਵੇਲੇ, ਜਨਮ ਦਿਵਾਉਣ ਵੇਲੇ, ਦੁਨੀਆ 'ਚ ਭੇਜਣ ਵੇਲੇ? ਤੇ ਉਹੀ ਗੱਲ ਨਾ ਕਿ ਕੋਖ 'ਚ ਹੀ ਪਤਾ ਲੱਗ ਗਿਆ ਸੀ ਕਿਸ ਮਜ਼ਹਬ 'ਚ ਆ, ਮਿਲ ਗਿਆ ਸੀ। ਮਤਲਬ ਪਤਾ ਕੀ ਲੱਗਿਆ ਸੀ? ਕੁਛ ਨਹੀਂ ਪਤਾ ਲੱਗਿਆ, ਕੁਛ ਵੀ ਨਹੀਂ ਪਤਾ ਲੱਗਿਆ। ਸਮਝ ਤਾਂ ਜਦੋਂ ਸਮਝਦਾਰੀ ਨਾਲ ਚੱਲਣ ਤੇ। ਪਹਿਲਾਂ ਕੀ ਸੀ? ਸਿਰਫ ਮੂੰਹ ਪਿਆਰਾ ਹੁੰਦਾ ਬੱਚੇ ਨੂੰ, ਹੈ ਨਾ? ਮੂੰਹ ਪਿਆਰਾ ਖਾਣਾ ਮਿਲ ਰਿਹਾ ਸੌਂ ਗਏ, ਖਾਣਾ ਮਿਲ ਰਿਹਾ ਸੌਂ ਗਏ, ਕੋਈ ਸਮਝ ਨਹੀਂ ਹੈ, ਬਸ ਆਪਣੀ ਦੁਨੀਆ 'ਚ ਮਸਤ ਆ ਜਦੋਂ ਤੱਕ ਅਸੀਂ ਬੱਚੇ ਹਾਂ। ਤੇ ਉਸ ਤੋਂ ਬਾਅਦ ਇਹ ਦੁਨੀਆ ਸਿਖਾਉਂਦੀ ਏ ਜੀ, ਦੁਨੀਆ ਸਿਖਾਉਂਦੀ ਏ, ਮਾਂ ਤੇ ਸਿਰਫ ਚੱਲਣਾ ਹੀ ਸਿਖਾਉਂਦੀ ਏ। ਬਾਕੀ ਤੇ ਦੁਨੀਆ ਬਹੁਤ ਕੁਝ ਸਿਖਾ ਜਾਂਦੀ ਏ ਆਲੇ ਦੁਆਲੇ, ਆਹ ਪੜ੍ਹ ਲਓ, ਆਹ ਕਰ ਲਓ, ਆਹ ਬਣ ਜਾਓ, ਤੇ ਬਸ ਇਹੀ ਚੀਜ਼ਾਂ 'ਚ ਅਸੀਂ ਉਲਝੇ ਉਲਝੇ, ਉਲਝਣ ਵਿੱਚ ਉਲਝੇ ਹੀ ਆਪਣੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਨਾਲ ਸੁਲਝਾਉਣ ਦੀ ਸਾਰੀ ਜ਼ਿੰਦਗੀ ਕੋਸ਼ਿਸ਼ ਕਰਦੇ ਹਾਂ। ਪਰ ਸੁਲਝਦੀ ਕਦੋਂ ਹੈ? ਜਦੋਂ ਅੰਤ ਸਮੇਂ ਦੇ ਵਿੱਚ ਪਤਾ ਲੱਗਦਾ ਕਿ ਲੈ ਐਵੇਂ ਹੀ ਉਲਝੇ ਰਹੇ, ਐਵੇਂ ਹੀ ਉਲਝੇ ਰਹੇ, ਗੱਲ ਹੀ ਨਹੀਂ ਸੀ। ਕਿਸ ਚੀਜ਼ ਪਿੱਛੇ, ਕਿਉਂ, ਕਿਸ ਚੀਜ਼ ਦੀ ਲੜਾਈ ਹੈ, ਕਿਹਨੇ ਤੁਹਾਨੂੰ ਕੀ ਕਹਿ ਕੇ ਭੇਜਿਆ ਹੈ, ਕੀ ਕੰਨ ਵਿੱਚ ਪਾਇਆ ਸੀ, ਆਹ ਕਰੋ ਤੇ ਆਹ ਹੋ ਜਾਏਗਾ। ਮੈਂ ਤੇ ਹੈਰਾਨ ਆ, ਮੈਂ ਤੇ ਕਈ ਵਾਰੀ ਬੜੀਆਂ ਚੀਜ਼ਾਂ ਮੈਨੂੰ ਮੇਰੇ ਤਰਕ ਤੇ ਮੇਰੇ ਲੌਜਿਕ ਨੂੰ ਇਹ ਚੀਜ਼ ਕਈ ਵਾਰੀ ਬੜੀ ਅਜੀਬ ਲੱਗਦੀ ਆ। ਜਿੱਦਾਂ ਆਪਾਂ ਕੱਲ੍ਹ ਗੱਲ ਕੀਤੀ ਸੀ, ਕਹਿੰਦੇ ਆ ਕੁਦਰਤ ਤੌਰ 'ਤੇ ਬੜਾ ਬੜਾ ਪਾਵਰਫੁਲ ਸ਼ਬਦ ਹੈ ਕਿ ਕਣ ਕਣ 'ਚ ਪਰਮਾਤਮਾ ਹੈ, ਕਣ ਕਣ 'ਚ ਪਰਮਾਤਮਾ ਹੈ, ਕਿਉਂਕਿ ਉਹ ਇਹੋ ਜਿਹੀ ਚੀਜ਼ ਹੈ ਹੀ ਨਹੀਂ, ਉਸ ਦੀ ਬਣਾਈ ਚੀਜ਼ ਤੇ ਉਹ ਹੈ ਹੀ ਹੈ, ਹੈ ਨਾ? ਜਿਹੜੀ ਉਸਨੇ ਬਣਾਈ ਹੈ ਤਾਂ ਉਹਦੇ 'ਚ ਉਹ ਕਿਵੇਂ ਨਹੀਂ ਹੋ ਸਕਦਾ? ਜੇ ਮੈਂ ਕੋਈ ਮੂਰਤੀ ਬਣਾਈ ਹੈ ਤੇ ਮੇਰਾ ਮਨ ਲੱਗਿਆ ਉਹਦੇ 'ਤੇ, ਮੈਂ ਉਸ 'ਤੇ ਮਿਹਨਤ ਕੀਤੀ ਹੈ, ਤਾਂ ਉਹ ਮੇਰੀ ਹੀ ਹੈ ਤੇ ਮੈਂ ਉਹਦੇ ਵਿੱਚ ਆਪਣੀ ਇੱਕ ਛਵੀ ਬਣਾ ਦਿੱਤੀ ਹੈ, ਹੈ ਨਾ? ਤੇ ਇਸੇ ਤਰ੍ਹਾਂ ਇਹ ਜ਼ਰੂਰੀ ਥੋੜ੍ਹਾ ਹੀ ਹੈ ਕਿ ਜੇ ਜਿਹਨੂੰ ਮੈਂ ਬਣਾਇਆ ਉਹ ਮੈਨੂੰ ਹੀ ਬਣਾ ਦੇਵੇ, ਇੱਦਾਂ ਤਾਂ ਹੋ ਹੀ ਨਹੀਂ ਨਾ ਸਕਦਾ। ਪਰ ਅਸੀਂ ਇਹੀ ਚੀਜ਼ ਕਰ ਰਹੇ ਹਾਂ, ਅਸੀਂ ਉਹਦੀ ਹਰ ਚੀਜ਼ ਬਣਾ ਰਹੇ ਹਾਂ, ਕਿਉਂਕਿ ਅਸੀਂ ਉਹਦੇ ਤੋਂ ਉੱਤੇ ਆਪਣੇ ਆਪ ਨੂੰ ਮਹਿਸੂਸ ਕਰਦੇ ਹਾਂ ਕਿ ਜਾ ਮੈਂ ਤੈਨੂੰ ਬਣਾਇਆ ਤੇ ਤੂੰ ਮੈਨੂੰ ਬਣਾ। ਵਾਹ, ਇਹ ਤਾਂ ਬਿਜ਼ਨਸ ਹੀ ਹੋ ਗਿਆ, ਇਹ ਤਾਂ ਲੈਣ ਦੇਣ ਹੀ ਹੋ ਗਿਆ। ਚਲੋ, ਗੱਲ ਕਰ ਰਹੇ ਸੀ ਆਪਾਂ ਕਣ ਕਣ 'ਚ ਉਸ ਦੀ, ਹੈ ਨਾ? ਕਹਿੰਦੇ ਪੱਥਰਾਂ 'ਚ ਬੈਠੇ ਹੋਏ ਨੂੰ ਵੀ ਰਿਜ਼ਕ ਦਿੰਦਾ ਉਹ, ਤੇ ਉਹ ਜਿਹੜੇ ਆਪਾਂ ਕੱਲ੍ਹ ਗੱਲ ਕੀਤੀ ਸੀ ਭੁੱਖ ਨਾਲ ਮਰਦੇ ਆ, ਉਹਨਾਂ ਨੂੰ ਰਿਜ਼ਕ ਕਿੱਥੋਂ ਮਿਲਦਾ, ਕਿਉਂ ਨਹੀਂ ਮਿਲਦਾ, ਕਿੱਥੋਂ ਗਿਰਨਾ ਹੁੰਦਾ, ਕੀ ਕਰਨ ਉਹ? ਫਿਰ ਕਹਿੰਦੇ ਜੀ ਉਹਦੇ ਨਾਲ ਜੁੜੋ, ਉਹਦੇ ਨਾਲ ਜੁੜੋ ਤਾਂ ਕਿ ਤੁਹਾਨੂੰ ਉਹਦੀ ਰਜ਼ਾ 'ਚ ਰਹਿਣ ਨਾਲ ਸਬਰ ਤੇ ਸੰਤੋਖ ਮਿਲੇ। ਆਹ ਗੱਲ ਬਿਲਕੁਲ ਸੱਚੀ ਆ ਕਿ ਜਦੋਂ ਅਸੀਂ ਕਿਸੇ ਦੀ ਰਜ਼ਾ 'ਚ ਰਹਿੰਦੇ ਹਾਂ ਤਾਂ ਸਬਰ ਸੰਤੋਖ ਮਿਲਦਾ ਹੈ, ਕਿਉਂਕਿ ਇੱਕ ਛਾਇਆ ਮਹਿਸੂਸ ਕਰਦੇ ਹਾਂ ਆਪਣੇ ਆਪ ਨੂੰ ਇੱਕ ਕਿ ਉਹ ਕੁਦਰਤ ਨੇ ਸਾਨੂੰ ਉਹ ਛਾਇਆ ਤੇ ਉਹ ਅਸਮਾਨ ਹੀ ਹੈ, ਉਹਨੇ ਸਾਨੂੰ ਢੱਕਿਆ ਹੀ ਹੋਇਆ ਹੈ, ਠੀਕ ਹੈ। ਹਰ ਕਿਸੇ ਦੀ ਆਪਣੀ ਆਪਣੀ ਸੋਚ ਕਿ ਕੀ ਅਸੀਂ ਕਿਸੇ ਚੀਜ਼ 'ਤੇ ਮਾਣ ਕਰ ਸਕਦੇ ਹਾਂ ਜਾਂ ਕਿਸੇ ਚੀਜ਼ ਨੂੰ ਨੀਚਾ ਦਿਖਾ ਸਕਦੇ ਹਾਂ, ਕਿਉਂਕਿ ਸਾਡੀ ਮਰਜ਼ੀ ਨਾਲ ਤੇ ਕੁਛ ਬਣਿਆ ਹੀ ਨਹੀਂ ਤੇ ਸਾਡਾ ਉਹਦੇ ਵਿੱਚ ਕੁਛ ਪਲੱਸ ਪੁਆਇੰਟ ਹੈ ਹੀ ਨਹੀਂ ਆ। ਤੁਸੀਂ ਸਮਝ ਰਹੇ ਹੋ ਨਾ, ਸਮਝ ਰਹੇ ਹੋ? माँ की कोख में ही मजहब मिल गया मुझे, आंखें खुली नहीं थी कि जात मिल गई। ਤਾਂ ਇਸ ਕਰਕੇ ਆਪਣੇ ਕਰਮ ਤੇ ਪ੍ਰਾਊਡ ਕਰਨਾ ਚਾਹੀਦਾ ਹੈ। ਉਸ ਤੋਂ ਬਾਅਦ ਅਸੀਂ ਕੀ ਕੀਤਾ, ਗੱਲ ਤਾਂ ਇੱਥੇ ਮੁੱਕਦੀ ਆ, ਗੱਲ ਇੱਥੋਂ ਸ਼ੁਰੂ ਵੀ ਹੁੰਦੀ ਆ ਕਿ ਓਕੇ, ਉਹਨੇ ਉਹ ਚੀਜ਼ ਦਿੱਤੀ, ਪਰ ਉਸ ਤੋਂ ਬਾਅਦ ਅਸੀਂ ਉਸ ਦੀ ਦਿੱਤੀ ਉੱਪਰਲੀ ਚੀਜ਼ ਨੂੰ ਯੂਜ਼ ਕਰਕੇ ਕੀ ਕੀਤਾ? ਜਦ ਪੁੱਛਿਆ ਨਹੀਂ ਤਾਂ ਉਹਦੇ ਲਈ ਕਿਉਂ ਕੰਮ ਕਰਨਾ? ਜਦ ਦੱਸਿਆ ਨਹੀਂ ਤਾਂ ਉਹਦੇ ਲਈ ਸਾਡੇ ਕੰਨ 'ਚ ਫੂਕ ਮਾਰੀ ਨਹੀਂ ਆ। ਓਕੇ, ਉਸ ਤੋਂ ਬਾਅਦ ਆਪਣੇ ਕਰਮ ਕਰੋ ਤਾਂ ਕਿ ਉਹ ਤੁਹਾਡੀਆਂ ਦੋਨੇ ਚੀਜ਼ਾਂ ਨੂੰ, ਕਰਮ ਤੁਹਾਡਾ ਉਹਨਾਂ ਨੂੰ ਕਵਰ ਕਰ ਲਵੇ। ਗੱਲ ਤੇ ਕਰਮ ਦੀ ਹੈ। ਕਹਿੰਦੇ ਜਨਮ ਵੀ ਕਰਮ ਨਾਲ ਹੀ ਹੁੰਦਾ ਹੈ। ਹੋ ਸਕਦਾ ਹੈ, ਬੇਸ਼ੱਕ ਹੋ ਸਕਦਾ। ਉਹੀ ਗੱਲ ਕਿ ਕਿਹੜਾ ਦੱਸਿਆ ਸੀ ਕਿ ਕਿੱਦਾਂ ਦੇ ਕੀਤੇ ਸੀ ਤੇ ਤਾਂ ਕਰਕੇ ਆਹ ਰਿਜ਼ਲਟ ਮਿਲਿਆ। ਹੋ ਸਕਦਾ ਦੱਸਿਆ ਵੀ ਹੋਇਆ ਤੇ ਕਿਹੜਾ ਸਮਝ ਹੈ। ਜਿਹੜੀ ਚੀਜ਼ ਦੀ ਸਮਝ ਨਹੀਂ ਹੈ, ਜਿਹੜੀ ਚੀਜ਼ ਦੀ ਜਾਣਕਾਰੀ ਨਹੀਂ ਹੈ, ਜਿਹੜੀ ਚੀਜ਼ ਨੇ ਆ ਕੇ ਸਾਹਮਣੇ ਬੈਠ ਕੇ ਤੁਹਾਡੇ ਨਾਲ ਗੱਲ ਨਹੀਂ ਕਰਨੀ, ਤੇ ਉਸ ਚੀਜ਼ ਬਾਰੇ ਕਿਉਂ ਹੀ ਲੜਨਾ, ਕਿਉਂ ਹੀ ਪਰੇਸ਼ਾਨ ਹੋਣਾ? ਸਮਝੋ ਵਕਤ ਹੈ, ਵਕਤ ਲੰਘ ਰਿਹਾ, ਆਪਣੀ ਜ਼ਿੰਦਗੀ ਨੂੰ ਜਿਉ ਰਿਹਾ। ਐਵੇਂ ਹੀ ਵਾਧੂ ਕਿਸੇ ਦੇ ਮਤਲਬ ਇਸ ਚੀਜ਼, ਉਹੀ ਗੱਲ ਕਿ ਕਰਮ, ਕਰਮ ਮਤਲਬ ਮਿਹਨਤ, ਮਿਹਨਤ ਮਤਲਬ ਅਗਰ ਕਿਤੇ ਕਿਸੇ ਕੋਈ ਭੁੱਖਮਰੀ ਨਾਲ ਜਾਂ ਭੁੱਖ ਨਾਲ ਕਿਸੇ ਦੀ ਮੌਤ ਹੋ ਰਹੀ ਹੈ, ਤਾਂ ਇਹਦਾ ਮਤਲਬ ਉਸਨੂੰ ਉਸ ਚੀਜ਼ ਦੀ ਪ੍ਰਾਪਤੀ ਲਈ ਯਤਨ ਕਰਨੇ ਚਾਹੀਦੇ ਸੀ। ਚਾਰ ਚਾਰ ਪੈਰ ਪੰਜੇ, ਕਿਸੇ ਨੂੰ ਦੋ, ਕਿਸੇ ਨੂੰ ਪੰਛੀ ਨੂੰ ਜਿੱਦਾਂ ਕੋ ਚੁੰਝ ਦਿੱਤੀ ਹੈ, ਹਰ ਚੀਜ਼ 'ਚ ਪਲੱਸ ਪਲੱਸ ਪੁਆਇੰਟ ਕੁਦਰਤ ਨੇ ਕੀਤਾ ਹੋਇਆ, ਪਰ ਯੂਜ਼ ਤੇ ਅਸੀਂ ਕਰਨਾ ਹੈ ਨਾ, ਵਰਤਣਾ ਤੇ ਅਸੀਂ ਹੈ ਨਾ, ਹੈ ਨਾ? ਤਾਂ ਇਸੇ ਤਰ੍ਹਾਂ ਜੇ ਤੁਹਾਨੂੰ ਜਲ ਚਾਹੀਦਾ, ਹੁਣ ਕੁਦਰਤੀ ਤੌਰ ਤੇ ਲੱਭਣ ਲੱਗ ਜਾਓ ਜਲ ਕਿ ਕਿੱਥੇ ਆ, ਲੱਭਣ ਲੱਗ ਜਾਓ। ਠੀਕ ਹੈ, ਹੋ ਸਕਦਾ ਤੁਹਾਡੀ ਮਿਹਨਤ ਕਿਤੇ ਰੰਗ ਲਿਆਵੇ ਤੇ ਤੁਹਾਨੂੰ 4 ਕੋਹ, 40 ਕੋਹ ਕਿਤੇ ਵੀ ਜਾ ਕੇ ਜਲ ਮਿਲ ਜਾਵੇ, ਪਰ ਜੇ ਤੁਸੀਂ ਚਾਹੋ ਕਿ ਮੈਨੂੰ ਇੱਥੇ ਹੀ ਇਹ ਚੀਜ਼ ਚਾਹੀਦੀ ਆ, ਤਾਂ ਉਹਦੇ ਲਈ ਤੁਹਾਨੂੰ ਡਬਲ ਨਹੀਂ ਟ੍ਰਿਪਲ ਮਿਹਨਤ ਕਰਨੀ ਪਏਗੀ। ਖੂਹ ਪੱਟਣਾ ਹੀ ਪੈਣਾ, ਹੱਥ ਚਲਾਉਣੇ ਹੀ ਪੈਣੇ ਆ, ਤਾਂ ਹੀ ਨੀਚੇ ਤੋਂ ਪਾਣੀ ਆਉਣਾ। ਪਤਾ ਸਭ ਨੂੰ ਹੁੰਦਾ, ਪਰ ਕੋਈ ਸਿਰਫ ਲੱਭਣ ਤੁਰ ਪੈਂਦਾ ਤੇ ਕੋਈ ਆਪਣੇ ਆਪ 'ਚ ਹੀ ਲੱਭ ਲੈਂਦਾ ਜਿੱਥੇ ਬੈਠਾ ਹੁੰਦਾ। ਬੜੀ ਗੱਲ ਡੂੰਘੀ ਹੈ, ਵੈਸੇ ਤਾਂ ਤੁਸੀਂ ਸਮਝਦਾਰ ਹੋ, ਸਮਝ ਹੀ ਜਾਣੀ ਹੈ। ਗੱਲ ਇਹ ਆ ਕਿ ਉਹ ਦੂਰ ਜਾ ਕੇ ਕਿਸੇ ਚੀਜ਼ ਨੂੰ ਲੱਭਣ ਨਾਲੋਂ ਚੰਗਾ ਆਪਣੇ ਅੰਦਰ ਦੀ ਪਾਵਰ ਨੂੰ ਸਮਝ ਕੇ ਉਸ ਨੂੰ ਸਮਝਿਆ ਜਾਵੇ, ਜਿਸ ਨੂੰ ਸਮਝਣ ਲਈ ਦੁਨੀਆ ਵਿੱਚ ਬੜੇ ਹੀ ਲੋਕ ਬੜਾ ਹੀ ਕੁਛ ਕਰਦੇ ਪਏ ਆ, ਪਰ ਕਰਨਾ ਕੀ ਹੈ? ਕਰਨਾ ਤੇ ਸਿਰਫ ਕਰਮ ਹੈ। ਆਪਣੀ ਸੋਚ, ਆਪਣਾ ਦਿਮਾਗ, ਆਪਣੇ ਸਟਾਰ ਤੇ ਅੱਛੇ ਕਰਮ ਹੀ ਤੁਹਾਨੂੰ ਕੁਦਰਤੀ ਤੌਰ ਤੇ ਤੁਹਾਡੇ ਮਨੋਬਲ ਨੂੰ ਵਧਾ ਸਕਦੇ ਆ ਤੇ ਸਹਿਜਤਾ, ਸਟੇਬਿਲਿਟੀ ਦੇ ਸਕਦੇ ਆ। ਚਲੋ, 29 ਤਰੀਕ ਦੀ ਗੱਲ ਕਰਾਂਗੇ ਆਪਾਂ ਅੱਜ। 29 ਮਈ 2025 ਦਿਨ ਹੈ ਜੀ, ਅੱਜ ਵੀਰਵਾਰ ਦਾ ਦਿਨ ਹੈ। ਆਂਧਰਾ ਨਕਸ਼ਤਰ ਚੱਲ ਰਿਹਾ, ਰਾਤ ਨੂੰ 10:39 ਤੱਕ ਚੱਲੇਗਾ। ਤੇ ਕੱਲ ਮਰਘਾ ਨਕਸ਼ਤਰ ਸੀ ਤੇ ਅੱਜ ਆਂਧਰਾ ਨਕਸ਼ਤਰ ਹੋਇਆ। ਰੰਬਾ ਤੀਜ ਤਿਥੀ ਹੈ ਅੱਜ, ਤੀਜ ਤਿਥੀ ਹੈ ਤੇ ਚੰਦਰ ਦਰਸ਼ਨ ਤੁਸੀਂ ਕੱਲ ਕਰ ਹੀ ਲਏ ਹੋਣਗੇ। ਮਹਾਰਾਣਾ ਪ੍ਰਤਾਪ ਸਿੰਘ ਦੀ ਜਯੰਤੀ ਵੀ ਹੈ ਅੱਜ ਦੇ ਦਿਨ ਤੇ ਨਾਲ ਹੀ ਅੱਜ ਦੇਖਿਆ ਜਾਵੇ ਤਾਂ ਗ੍ਰਹਿਾਂ ਦੀ ਜੋ ਯੁਤੀਆਂ ਬਣਦੀਆਂ ਨੇ ਜਾਂ ਜੋ ਕੰਮਕਾਰ ਜਾਂ ਚੀਜ਼ਾਂ ਕਰਦੀਆਂ ਨੇ, ਉਹ ਅਸਲ ਦੇ ਵਿੱਚ ਬਹੁਤ ਕੁਝ ਤੁਹਾਡੇ ਸਟਾਰ ਤੇ ਵਕਤ ਹੀ ਨਿਰਧਾਰਤ ਕਰਦਾ ਹੈ, ਤਾਂ ਹੀ ਇਹ ਚੀਜ਼ਾਂ ਤੁਹਾਨੂੰ ਸ਼ੁਭ ਫਲ ਦਿੰਦੀਆਂ ਨੇ, ਠੀਕ ਹੈ। ਤਾਂ ਮਈ ਦੇ ਮਹੀਨੇ ਦੀ ਅੱਜ ਹੋ ਗਈ ਜੀ ਤਕਰੀਬਨ ਤੀਜ ਦੀ ਤਿਥੀ ਰਾਤ 11 ਵਜੇ ਤੱਕ ਰਹਿਣੀ ਹੈ। ਆਂਦਰਾ ਨਕਸ਼ਤਰ ਦੱਸਿਆ ਤੁਹਾਨੂੰ, ਉਹ ਵੀ ਰਾਤ 10:40 ਤੱਕ ਰਹੇਗਾ, ਸ਼ੂਲ ਯੋਗ ਰਹੇਗਾ। ਤੇ ਸਿਤਾਰਿਆਂ ਦੇ ਮੁਤਾਬਕ ਅੱਜ ਵੀਰਵਾਰ ਵਾਲੇ ਦਿਨ ਮਿਥੁਨ ਰਾਸ਼ੀ ਵਿੱਚ ਚੰਦਰਮਾ ਕੱਲ੍ਹ 1:30 ਵਜੇ ਦੇ ਆਏ, ਕੀ ਪ੍ਰਭਾਵ ਪਾਉਣਗੇ ਇਹ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਹਾਂ, ਕਿਉਂਕਿ ਗੁਰੂ ਚੰਦਰ ਦਾ ਗੱਜ ਕੇਸਰੀ ਯੋਗ ਬਣਿਆ, ਨਾਲ ਹੀ ਰਾਹੂ ਦਾ ਨਕਸ਼ਤਰ ਵੀ ਹੈ। ਇਹ ਨਹੀਂ ਭੁੱਲਣਾ ਚਾਹੀਦਾ, ਕਿਉਂਕਿ ਹਰ ਕਿਸੇ ਦਾ ਆਪਣਾ ਕੰਮ ਹੈ। ਜੇ ਮਿੱਠਾ ਦੇਣਾ ਦੂਜੇ ਦਾ ਕੰਮ ਹੈ ਤੇ ਦੂਜੇ ਦਾ ਕੰਮ ਉਸ ਚੀਜ਼ ਨੂੰ, ਮਿੱਠੇ ਨੂੰ ਕਈ ਵਾਰੀ ਨੁਕਸਾਨ ਵੀ ਕਰ ਜਾਂਦੀ ਹੈ ਕੋਈ ਚੀਜ਼, ਤੇ ਉਹ ਕਈ ਵਾਰੀ ਪਲੱਸ ਪੁਆਇੰਟ ਵੀ, ਕਈ ਵਾਰੀ plus plus minus minus plus ਬਣ ਜਾਂਦਾ, ਤੇ ਚਲੋ ਪਲੱਸ ਪਲੱਸ ਤੇ ਪਲੱਸ ਹੀ ਰਹਿੰਦੇ ਆ। ਇਸੇ ਕਰਕੇ ਹਮੇਸ਼ਾ ਉਹੀ ਚੀਜ਼ ਸੋਚੋ ਜੋ ਤੁਹਾਨੂੰ ਲੱਗਦਾ ਕਿ ਸੋਚਿਆ ਚੰਗਾ ਸੋਚਿਆ ਕੁਝ ਬਣ ਸਕਦਾ। ਐਵੇਂ ਨੈਗੇਟਿਵ ਸੋਚਿਆ, ਆਪਣੇ ਦਿਮਾਗ ਨੂੰ ਐਨਰਜੀ ਵੀ ਦਿੱਤੀ ਤੇ ਪਰੇਸ਼ਾਨ ਵੀ ਹੋਏ, ਤੇ ਫਾਇਦਾ ਕੀ ਆ ਫਿਰ? ਤਾਂ ਉਹੀ ਪਲੱਸ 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 ਹੀ ਠੀਕ ਹੈ, ਮਾਈਨਸ ਮਾਈਨਸ ਪਲੱਸ ਵੀ ਬਣ ਜਾਂਦਾ ਏ। ਕਈ ਵਾਰੀ ਬਹੁਤ ਜ਼ਿਆਦਾ ਦੁੱਖ ਕਸ਼ਟ ਤੁਹਾਨੂੰ ਬਹੁਤ ਅੱਛੀ ਐਨਰਜੀ ਤੇ ਬਹੁਤ ਹੀ ਅੱਛਾ ਸ਼ੁਭ ਫਲ ਦੇ ਜਾਂਦੇ ਆ। ਚਲੋ ਇਹ ਕੁਦਰਤੀ ਤੌਰ ਤੇ ਚੀਜ਼ਾਂ ਬਣੀਆਂ। ਆਪਾਂ ਗੱਲ ਕਰਦੇ ਹਾਂ ਸਟਾਰਸ ਦੀ, ਆਪਾਂ ਗੱਲ ਕਰਦੇ ਹਾਂ ਅੱਜ ਦੇ ਦਿਨ ਨੂੰ ਵਧੀਆ ਤੇ ਬੈਸਟ ਬਣਾਉਣ ਦੀ। ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰੀਏ ਤਾਂ ਗੁਰੂ ਚੰਦਰ ਦਾ ਗੱਜ ਕੇਸਰੀ ਯੋਗ ਤੀਸਰੇ ਸਥਾਨ ਵਿੱਚ, ਯਾਤਰਾ ਹੋਈ ਤੁਹਾਡੀ ਸਫਲ, ਧਾਰਮਿਕ ਸਥਾਨ ਤੇ ਮੱਥਾ ਟੇਕਣ ਦਾ ਬਣਿਆ ਮਨ, ਜਾ ਸਕਦੇ ਹੋ। ਰਸਤੇ ਵਿੱਚ ਜਿਸ ਨੂੰ ਸਲਾਹ ਦਿੱਤੀ ਉਸ ਦੁਆਰਾ ਤੁਹਾਡੀਆਂ ਤਾਰੀਫਾਂ ਵੀ ਹੋਈਆਂ, ਰਿਸ਼ਤੇਦਾਰ ਆ ਵੀ ਸਕਦੇ ਹੋ, ਤੁਸੀਂ ਕਿਤੇ ਜਾ ਵੀ ਸਕਦੇ ਹੋ। ਸਿਤਾਰੇ ਤੁਹਾਡੇ ਸ਼ੁਭ ਫਲ ਤੁਹਾਨੂੰ ਦੇਣ ਲਈ ਚੰਗੀ ਤਰ੍ਹਾਂ ਨਾਲ ਕਾਮਯਾਬ ਹੋ ਰਹੇ ਆ। ਤੇ ਪਰ ਪਰੇਸ਼ਾਨੀ ਕਿੱਥੇ ਆ? ਰਾਹੂ ਦਾ ਨਕਸ਼ਤਰ ਮਿੱਤਰ ਨਹੀਂ ਆ, ਓਵਰ ਕੌਨਫੀਡੈਂਸ ਤੇ ਕਿਸੇ ਨੂੰ ਕਹੇ ਹੋਏ ਸ਼ਬਦ ਚੁੱਭ ਜਾਣਗੇ ਤੇ ਸਿਆਪਾ ਉਲਝੇਵਾਂ ਪਰਿਵਾਰ ਵਿੱਚ ਵੱਧ ਜਾਏਗਾ, ਤਾਂ ਧਿਆਨ ਰੱਖੋ, ਥੋੜਾ ਜਿਹਾ ਬਾਣੀ 'ਚ ਮਿਠਾਸ ਰੱਖੋ। ਟੌਰਸ ਯਾਨੀ ਵ੍ਰਿਖ ਰਾਸ਼ੀ ਵਾਲਿਆਂ ਦਾ ਵਧੀਆ ਧਨ ਲਈ, ਬਿਜ਼ਨਸ ਲਈ, ਕੰਮਕਾਰ ਲਈ ਅੱਜ ਦਾ ਦਿਨ ਅੱਛਾ ਜਾਏਗਾ। ਲੋਨ ਲੈਣ ਦੀ ਜ਼ਰੂਰਤ ਨਹੀਂ ਪਏਗੀ, ਹੋ ਸਕਦਾ ਪੈਸੇ ਦਾ ਪ੍ਰਬੰਧ ਕਿਤੋਂ ਵੈਸੇ ਹੀ ਹੋ ਜਾਵੇ ਜਾਂ ਕਿਤੇ ਰੁਕਿਆ ਹੋਇਆ ਪੈਸਾ ਹੀ ਤੁਹਾਨੂੰ ਵਾਪਸ ਮਿਲ ਜਾਵੇ। ਚਲੋ ਸਿਤਾਰੇ ਤੁਹਾਡੇ ਚੰਗੇ ਆ, ਗੁੜ ਦਾ ਸੇਵਨ ਨਹੀਂ ਕਰਨਾ, ਕਿਤੇ ਜਾ ਰਹੇ ਹੋ ਤਾਂ ਧੁੱਪ 'ਚ ਸਿਰ ਢੱਕ ਕੇ ਰੱਖ ਲਓ। ਜੈਮਿਨੀ ਯਾਨੀ ਮਿਥੁਨ ਰਾਸ਼ੀ, ਗੁਰੂ ਚੰਦਰ ਦਾ ਗੱਜ ਕੇਸਰੀ ਯੋਗ ਲਗਨ ਵਿੱਚ, ਸਿਹਤ ਲਈ ਸਿਤਾਰੇ ਥੋੜੇ ਜਿਹੇ ਹੋਏ ਢਿੱਲੇ। ਬੇਸ਼ੱਕ ਕੰਮਕਾਰ, ਬਿਜ਼ਨਸ ਤੇ ਦੁਕਾਨਦਾਰੀ ਪਹਿਲਾਂ ਦੀ ਤਰ੍ਹਾਂ ਚੱਲਣ ਵਾਲੀ ਹੈ, ਪਰ ਗੁਰੂ ਤੁਹਾਡੇ ਲਈ ਸ਼ੁਭ ਫਲ ਤਾਂ ਦੇ ਹੀ ਰਿਹਾ, ਪਰ ਫਿਰ ਵੀ ਪਰੇਸ਼ਾਨੀ ਥੋੜੀ ਜਿਹੀ ਪਤਾ ਨਹੀਂ ਕਿਉਂ ਦਿਮਾਗ ਤੇ ਬੋਝ ਜਿਹਾ ਰਹਿ ਸਕਦਾ ਹੈ ਰਾਹੂ ਦੇ ਨਕਸ਼ਤਰ ਕਰਕੇ। ਪਾਣੀ ਦਾ ਘੁੱਟ ਪੀ ਕੇ ਦਿਨ ਦੀ ਅੱਜ ਵੀ ਸ਼ੁਰੂਆਤ ਕਰਨੀ ਹੈ, ਮਿਸ਼ਰੀ ਦਾ ਸੇਵਨ ਕਰਨਾ ਸ਼ੁਭਤਾ ਦੇਵੇਗਾ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਨੂੰ ਖਰਚਿਆਂ ਦੀ ਵਜ੍ਹਾ ਨਾਲ ਹੋਈਆਂ ਪਰੇਸ਼ਾਨੀਆਂ, ਵਾਧੂ ਜੇ ਖਰਚੇ ਨੇ ਕੀਤੀ ਆਰਥਿਕ ਸਥਿਤੀ ਤੁਹਾਡੀ ਥੋੜੀ ਜਿਹੀ ਕਮਜ਼ੋਰ, ਪੈਸਾ ਜਾਂਦਾ ਜਾਂਦਾ ਹੀ ਦਿਖਦਾ ਪਿਆ, ਆਉਂਦਾ ਆਉਂਦਾ ਲੱਗਦਾ ਹੈ ਕਿ ਬਸ ਆਉਣ ਵਾਲਾ ਆਉਣ ਵਾਲਾ ਤੇ ਆਇਆ ਕਦੋਂ ਤੇ ਗਿਆ ਕਦੋਂ, ਇਹ ਵਾਲੀ ਸਿਚੁਏਸ਼ਨ ਹੋਈ ਪਈ ਹੈ। ਦਿਨ ਲੰਘ ਗਿਆ, ਸ਼ਾਮ ਨੂੰ ਤੁਹਾਨੂੰ ਹੋਈ ਥੋੜੀ ਜਿਹੀ ਪਰੇਸ਼ਾਨੀ ਕਿ ਕਿੰਨੀ ਭੱਜ ਨੱਠ ਕੀਤੀ ਤੇ ਚੰਗਾ ਰਿਜ਼ਲਟ ਨਹੀਂ ਮਿਲਿਆ। ਇਹ ਸੋਚ ਕੁਦਰਤੀ ਤੌਰ ਤੇ ਸਿਤਾਰੇ ਹੀ ਬਣਾਉਂਦੇ ਆ। ਤੇ ਕੀ ਕਰਨਾ ਤੁਸੀਂ ਅੱਜ? ਇੱਕ ਤਾਂ ਕਿਤੇ ਜਾ ਰਹੇ ਹੋ ਤਾਂ ਚਾਂਦੀ ਕੋਲ ਰੱਖ ਲਓ ਤੇ ਦੂਜਾ ਰਸੋਈ 'ਚ ਬੈਠ ਕੇ ਖਾਣਾ ਖਾਓ। ਲੀਓ ਯਾਨੀ ਸਿੰਘ ਰਾਸ਼ੀ ਦੀ ਗੱਲ ਕਰੀਏ ਤਾਂ ਵਾਹਨ ਠੋਕ ਸਕਦਾ, ਧਿਆਨ ਰੱਖਿਓ। ਲੱਤ ਗੋਡੇ 'ਚ ਪ੍ਰੋਬਲਮ ਵੀ ਕਿਸੇ ਨਾ ਕਿਸੇ ਦੇ ਆ ਸਕਦੀ ਹੈ। ਕੋਸ਼ਿਸ਼ ਇਹ ਕਰਨੀ ਹੈ ਕਿ ਤੁਸੀਂ ਸੂਰਜ ਨੂੰ ਅੱਛਾ ਕਰਨਾ, ਜਲਦੀ ਉੱਠਣਾ, ਸੈਰ ਕਰਨੀ ਬਹੁਤ ਜ਼ਰੂਰੀ ਹੋਈ। ਤੇ ਨਾਲ ਅੱਜ ਦਾ ਜੋ ਨਕਸ਼ਤਰ ਹੈ ਸਿੰਘ ਰਾਸ਼ੀ ਵਾਲਿਆਂ ਦੇ ਲਈ, ਕਿਉਂਕਿ ਕੇਤੂ ਲਗਨ 'ਚ ਬੈਠਾ ਹੈ ਤੇ ਨਾਲ ਨਕਸ਼ਤਰ ਰਾਹੂ ਦਾ ਹੈ, ਤਾਂ ਆਪਣੀ ਸਿਹਤ ਸੰਭਾਲਣੀ ਹੈ। ਬੈਕ ਪੇਨ ਥੋੜੀ ਜਿਹੀ ਤੰਗ ਕਰ ਸਕਦੀ ਹੈ, ਰੈਸਟ ਕਰਨੀ ਬਹੁਤ ਜ਼ਰੂਰੀ ਹੈ। ਕੁੱਤੇ ਨੂੰ ਰੋਟੀ ਪਾਉਣ ਨਾਲ ਕੇਤੂ ਸ਼ਾਂਤ ਰਹਿੰਦਾ ਹੈ। ਅਗਲੀ ਰਾਸ਼ੀ ਦੀ ਗੱਲ ਕਰਦੇ ਹਾਂ, ਵਰਗੋ ਯਾਨੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਕੰਨਿਆ ਰਾਸ਼ੀ ਦੇ ਲਈ ਜੋ ਨਕਸ਼ਤਰ ਚੱਲ ਰਿਹਾ ਨਾ, ਨਕਸ਼ਤਰ ਦੇ ਹਿਸਾਬ ਦੇ ਨਾਲ ਜੋ ਰਾਹੂ ਦਾ ਨਕਸ਼ਤਰ ਹੈ, ਇਹ ਭਾਵੇਂ ਮਿੱਤਰ ਹੀ ਹੈ, ਪਰ ਫਿਰ ਵੀ ਕੰਨਿਆ ਰਾਸ਼ੀ ਵਾਲਿਆਂ ਨੂੰ ਹਰ ਡਿਸੀਜਨ ਸੰਭਲ ਕੇ ਤੇ ਪਰਿਵਾਰ ਦੀ ਸਲਾਹ ਨਾਲ ਲੈਣਾ ਚਾਹੀਦਾ ਹੈ। ਹਰੀ ਮੂੰਗੀ ਲੈ ਕੇ ਅੱਜ ਪੰਛੀਆਂ ਨੂੰ ਪਾ ਦੇਣਾ, ਰਾਹੂ ਸ਼ਾਂਤ ਰਹੇਗਾ। ਤੇ ਦੂਸਰਾ ਜ਼ਰੂਰੀ ਬਹੁਤ ਹੀ ਜ਼ਿਆਦਾ, ਕਿਸੇ ਦੀ ਸਿਹਤ ਖਰਾਬ ਹੋਵੇ ਤਾਂ ਤੁਸੀਂ ਧਾਰਮਿਕ ਸਥਾਨ ਤੇ ਨਮਕ ਦੇ ਸਕਦੇ ਹੋ। ਲਿਬਰਾ ਯਾਨੀ ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਸੂਰਜ ਬੁੱਧ ਦੀ ਯੁਤੀ 8ਵੇਂ ਸਥਾਨ ਵਿੱਚ ਹੋਈ ਤੇ ਨਾਲ ਤੁਲਾ ਰਾਸ਼ੀ ਵਾਲਿਆਂ ਦੇ ਲਈ ਥੋੜੀ ਜਿਹੀ ਸਿਹਤ ਤੁਹਾਡੀ ਵੀ ਥੋੜੀ ਜਿਹੀ ਖਰਾਬ, ਦੇਖੋ ਮੌਸਮ ਬਦਲ ਰਿਹਾ, ਥੋੜੀ ਸੁਸਤੀ ਪੈ ਰਹੀ ਹੈ। ਰਾਹੂ ਦਾ ਨਕਸ਼ਤਰ ਮਿੱਤਰ ਹੀ ਹੈ, ਤਾਂ ਇਸ ਕਰਕੇ ਪ੍ਰਾਪਰਟੀ ਸੇਲ ਪਰਚੇਜ ਕਰਨ ਵਾਲਿਆਂ ਲਈ ਅੱਜ ਦਾ ਦਿਨ ਥੋੜਾ ਜਿਹਾ ਠੀਕ ਜਾਏਗਾ, ਕੋਈ ਨੁਕਸਾਨ ਨਹੀਂ ਹੋਏਗਾ। ਤੇ ਕੰਨਾਂ ਪਿੱਛੇ ਇਤਰ ਲਗਾਉਣਾ, ਇਤਰ ਦੀ ਸ਼ੀਸ਼ੀ ਕੋਲ ਰੱਖਣਾ ਵਧੀਆ ਰਹੇਗਾ। ਗਾਂ ਨੂੰ ਰੋਟੀ ਵੀ ਪਾ ਸਕਦੇ ਹੋ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਰਾਹੂ ਦਾ ਨਕਸ਼ਤਰ ਮਿੱਤਰ ਨਹੀਂ ਹੈ, ਥੋੜੀ ਜਿਹੀ ਸੁਸਤੀ ਰਹੇਗੀ, ਕੰਮਕਾਰ ਨੂੰ ਕੱਲ੍ਹ ਤੇ ਟਾਲਣਾ ਸਮਝਦਾਰੀ ਨਹੀਂ ਹੈ, ਤਾਂ ਚੰਗਾ ਹੋਵੇਗਾ ਕਿ ਹਰ ਕੰਮ ਸਮੇਂ ਤੇ ਟਾਈਮ ਟੇਬਲ ਬਣਾ ਕੇ ਕੀਤਾ ਜਾਵੇ, ਠੀਕ ਆ। ਦੂਸਰੀ ਗੱਲ ਸਭ ਤੋਂ ਜ਼ਰੂਰੀ ਇਹ ਆ ਕਿ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ, ਕਿਉਂਕਿ ਗੁਰੂ ਚੰਦਰ ਦਾ ਗੱਜ ਕੇਸਰ ਯੋਗ 8ਵੇਂ ਸਥਾਨ ਵਿੱਚ ਹੈ, ਤਾਂ ਦੁੱਧ 'ਚ ਥੋੜਾ ਜਿਹਾ ਕੇਸਰ ਪਾ ਕੇ ਪੀ ਲਓ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਧਨ ਲਈ, ਬਿਜ਼ਨਸ ਲਈ, ਕੰਮ ਕਾਰ ਲਈ ਅੱਜ ਦਾ ਦਿਨ ਅੱਛਾ ਹੈ। ਰਸਤੇ ਤੁਹਾਨੂੰ ਨਵੇਂ ਮਿਲਣੇ ਸ਼ੁਰੂ ਹੋ ਜਾਣਗੇ। ਘਰ 'ਚ ਕਲੇਸ਼ ਤੋਂ ਬਚਣ ਦੇ ਲਈ ਥੋੜਾ ਸਾਇਲੈਂਟ ਮੋਡ ਵਿੱਚ ਰਹਿਣਾ ਅਤੇ ਮੋਬਾਈਲ ਦਾ ਵਰਤੋਂ ਘੱਟ ਕਰਨਾ ਸਹੀ ਰਹੇਗਾ। ਕੈਪਰੀਕੌਨ ਯਾਨੀ ਮਕਰ ਰਾਸ਼ੀ ਵਾਲਿਆਂ ਦੇ ਲਈ ਮੰਗਲ ਕੌਨਫੀਡੈਂਸ ਵਧਾ ਰਿਹਾ, ਪਰ ਆਲੇ ਦੁਆਲੇ ਸਰਕਲ ਤੇ ਅੱਖਾਂ ਬੰਦ ਕਰਕੇ ਭਰੋਸਾ ਕਰਨਾ ਸਮਝਦਾਰੀ ਨਹੀਂ ਹੈ। ਕੋਸ਼ਿਸ਼ ਕਰਨੀ ਹੈ ਗਾਂ ਨੂੰ ਰੋਟੀ ਪਾਈ ਜਾਣੀ ਹੈ, ਦੋ ਰੋਟੀਆਂ ਤੇ ਹਲਕੀ ਜਿਹੀ ਮਲਾਈ ਲਗਾ ਕੇ ਗਾਂ ਨੂੰ ਪਾ ਦਿਓ, ਦਿਨ ਅੱਛਾ ਹੋਵੇ। ਇਸ ਦੇ ਲਈ ਨਕਸ਼ਤਰ ਤਾਂ ਮਿੱਤਰ ਹੀ ਹੈ, ਰਸਤੇ ਵੀ ਮਿਲਣਗੇ, ਕੰਮਕਾਰ ਵੀ ਕਾਮਯਾਬ ਹੁੰਦੇ ਨਜ਼ਰ ਆਉਣਗੇ ਤੇ ਕੌਨਫੀਡੈਂਸ ਵੀ ਵਧਿਆ ਰਹੇਗਾ। ਵਾਈਟ ਜਾਂ ਕਰੀਮ ਰੰਗ ਪਾਓ। ਅਕਿਊਰਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਵਿਰੋਧੀ ਭਾਵੇਂ ਦਬੇ ਹੋਏ ਆ, ਪਰ ਫਿਰ ਵੀ ਇੱਕ ਅਜੀਬ ਜਿਹਾ ਡਰ ਤੁਹਾਨੂੰ ਪਰੇਸ਼ਾਨ ਕਰ ਹੀ ਰਿਹਾ। ਪੇਟ ਸੰਬੰਧੀ ਵੀ ਥੋੜੀ ਥੋੜੀ ਪਰੇਸ਼ਾਨੀ ਹੋ ਰਹੀ ਹੈ। ਮਿਸ਼ਰੀ ਤੇ ਚੌਲ ਮਿਕਸ ਕਰੋ ਤੇ ਉਹ ਤੁਸੀਂ ਧਾਰਮਿਕ ਸਥਾਨ ਤੇ ਵੀ ਰੱਖ ਸਕਦੇ ਹੋ ਤੇ ਜਲ ਪ੍ਰਵਾਹ ਵੀ ਕਰ ਸਕਦੇ ਹੋ। ਦਿਨ ਦਾ ਹੋਰ ਵਧੀਆ ਰਿਜ਼ਲਟ ਮਿਲੇ ਤਾਂ ਹਲਕਾ ਜਿਹਾ ਲੈਮਨ ਰੰਗ ਪਾਓ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਸ਼ੁੱਕਰ ਸ਼ਨੀ ਹੋਏ ਸ਼ੁਭ, ਜਿਨ੍ਹਾਂ ਕਰਕੇ ਤੁਹਾਨੂੰ ਮਿਲੇ ਰਸਤੇ, ਤੇ ਸ਼ੁੱਕਰ ਸ਼ਨੀ ਉੱਚ ਦੇ ਹੋਣ ਕਰਕੇ ਪਰਸਨੈਲਿਟੀ ਤੇ ਸੋਸ਼ਲ ਮੀਡੀਆ ਵਿੱਚ ਨੇਮ ਫੇਮ ਲਈ ਵੀ ਸਿਤਾਰੇ ਹੋਏ ਤੁਹਾਡੇ ਚੰਗੇ। ਚੰਗਾ ਰਿਜ਼ਲਟ ਤੁਹਾਨੂੰ ਹਰ ਕੰਮ ਦਾ ਮਿਲਣਾ ਸ਼ੁਰੂ ਹੋ ਜਾਵੇ। ਇਸ ਦੇ ਲਈ ਸੂਰਜ ਬੁੱਧ ਦੀ ਯੁਤੀ ਨੂੰ ਸ਼ੁਭ ਕਰਨਾ ਹੈ, ਫਟਕੜੀ ਵਾਲੇ ਪਾਣੀ ਦੀ ਕੁਰਲੀ ਕਰ ਲੈਣੀ ਹੈ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਲੌਜੀਕਲੀ ਆਪਾਂ ਗ੍ਰਹਿਾਂ ਨੂੰ ਕਿਵੇਂ ਸਹੀ ਕਰਕੇ ਦਿਨ ਨੂੰ ਹੋਰ ਅੱਛਾ ਬਣਾ ਸਕਦੇ ਹਾਂ। ਕੰਨਾਂ ਵਿੱਚ ਸੋਨਾ ਜ਼ਰੂਰ ਪਾਉਣਾ ਚਾਹੀਦਾ ਹੈ।
ਕੰਨਾਂ ਵਿੱਚ ਸੋਨਾ ਪਾਉਣ ਨਾਲ ਬ੍ਰਹਿਸਪਤ ਸ਼ੁਭ ਹੋ ਜਾਂਦਾ ਹੈ। ਬ੍ਰਹਿਸਪਤ ਸ਼ੁਭ ਜਦੋਂ ਵੀ ਫਲ ਦਿੰਦਾ ਹੈ ਤਾਂ ਉਹ ਔਲਾਦ ਦੀ ਸੈਟਿੰਗ ਲਈ ਬੜਾ ਅੱਛਾ ਹੈ। ਤਾਂ ਹਮੇਸ਼ਾ ਹੀ ਅਗਰ ਲੱਗੇ ਕਿ ਬੱਚੇ ਨਹੀਂ ਮੰਨ ਰਹੇ ਜਾਂ ਬੱਚਿਆਂ ਦੀ ਵਜ੍ਹਾ ਨਾਲ ਪਰਿਵਾਰ ਵਿੱਚ ਕੋਈ ਪਰੇਸ਼ਾਨੀ ਹੈ, ਤਾਂ ਤੁਸੀਂ ਪੱਕੇ ਤੌਰ 'ਤੇ ਕੰਨਾਂ ਵਿੱਚ ਸੋਨਾ ਪਾ ਸਕਦੇ ਹੋ। ਤਿੰਨ ਜਗ੍ਹਾ ਤੋਂ ਬਣਾਏ ਹੋਏ ਕੰਨ, ਲੌਜੀਕਲੀ ਦੱਸ ਰਹੀ ਹਾਂ, ਤਿੰਨ ਜਗ੍ਹਾ ਤੋਂ ਬਣਾਏ ਹੋਏ ਕੰਨ ਪਾਏ ਹੋਏ ਸੋਨਾ, ਪਾਇਆ ਹੋਇਆ ਸੋਨਾ ਹਮੇਸ਼ਾ ਹੀ ਕੇਤੂ ਨੂੰ ਸ਼ੁਭ ਕਰਦਾ ਹੈ ਤੇ ਔਲਾਦ ਦੇ ਸੁੱਖ ਲਈ ਹਮੇਸ਼ਾ ਪਲੱਸ ਪੁਆਇੰਟ ਦਿੰਦਾ ਹੈ। ਇਹ ਸੀ Vaastu Tip ਜਾਂ ਕਹਿ ਸਕਦੇ ਹਾਂ ਆਪਾਂ ਗ੍ਰਹਿਾਂ ਦਾ ਟਿਪ, ਤੇ ਸਮਾਂ ਇਜਾਜ਼ਤ ਦਾ। ਸਤਿ ਸ਼੍ਰੀ ਅਕਾਲ।